ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਵਿਕਰਮ ਸਿੰਘ ਮਜੀਠੀਆ ਦਾ ਜਿਹੜਾ ਕੇਸ ਹੈ ਉਹ ਪਿੱਛੇ 4 ਮਾਰਚ ਨੂੰ ਮਾਨਯੋਗ ਸੁਪਰੀਮ ਕੋਰਟ ਵਿੱਚ ਲੱਗਾ ਸੀ ਇਹਨਾਂ ਦੀ ਬੇਲ ਜਿਹੜੀ ਕੈਨਸਲ ਕਰਾਉਣ ਬਾਰੇ ਪੰਜਾਬ ਸਰਕਾਰ ਵੱਲੋਂ ਜਿਹੜੀ ਐਪਲੀਕੇਸ਼ਨ ਪਾਈ ਗਈ ਸੀ ਉਹਦੀ ਸੁਣਵਾਈ ਕਈ ਤਰੀਕਾਂ 'ਚ ਹੁੰਦੀ ਰਹੀ ਤੇ 4 ਤਰੀਕ ਨੂੰ ਜਿਹੜਾ ਸੁਪਰੀਮ ਕੋਰਟ ਨੇ ਅਗੇ ਟਾਈਮ ਦਿੱਤਾ 17 ਤੇ 18 ਮਾਰਚ ਦਾ ਤੇ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਵਿਕਰਮ ਸਿੰਘ ਮੀਟਕਿਆ ਨੂੰ ਇੱਥੇ ਬੁਲਾਇਆ ਗਿਆ ਜਿਹਦੇ ਕੇ ਐਫ ਆਈ ਆਰ ਨੰਬਰ 2 2021 ਦੇ ਸਬੰਧ ਦੇ ਵਿੱਚ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਗਈ ਹੈ। ਔਰ ਪੁੱਛਗਿੱਛ ਦੇ ਦੌਰਾਨ ਜਿਹੜੇ ਨਾਲ ਕੋ ਪਿਊਰਸ ਨੇ ਸਤਪ੍ਰੀਤ ਸੱਤਾ ਪਰਮੇਂਦਰ ਪਿੰਦੀ ਤੇ ਅਮਰਿੰਦਰ ਸਿੰਘ ਲਾਡੀ ਛੀਨਾ ਇਨਾਂ ਦਾ ਅਸੀਂ ਐਕਸਟਰੈਡੀਸ਼ਨ ਦਾ ਜਿਹੜਾ ਕਾਰਵਾਈ ਕਰ ਰਹੇ ਹਾਂ ਬਲੂ ਰੋਟਰਸ ਵੀ ਦੇ ਬਾਰੇ ਭੇਜਿਆ ਇਸ ਕੇਸ ਦੇ ਵਿੱਚ ਕੋਕਿਊਸ ਨੇ ਇਸ ਤੋਂ ਸਵਾਏ ਜਿਹੜੀ ਕੋਈ ਫਾਈਨੈਂਸ਼ੀਅਲ ਜਿਹੜੀ ट्रांजैक्शन ਹੈ ਵੀ ਉਹਦੇ ਬਾਰੇ ਵੀ ਅਸੀਂ ਡਿਊਰੰਗ ਇਨਵੈਸਟੀਗੇਸ਼ਨ ਜਿਹੜੀ ਪੁੱਛਗਿੱਛ ਕੀਤੀ ਹੈ ਤੇ ਬਾਕੀ ਇਹ ਜਿਹੜੇ ਕੋਕਿਊਸ ਨੇ ਇਹਨਾਂ ਦਾ ਜਿਹੜਾ ਅਸੀਂ ਮੈਟਰ ਗਵਰਨਮੈਂਟ ਆਫ ਇੰਡੀਆ ਨਾਲ ਟੇਕਓਵਰ ਕੀਤਾ ਹੋਇਆ ਤਾਂ ਕਿ ਜਿਹੜਾ ਦਾ ਜਲਦੀ ਹੱਲ ਹੋਵੇ ਤੇ ਇਹਨਾਂ ਕੁਕੀ ਉਸ ਨੂੰ ਇੱਥੇ ਲਿਆ ਕੇ ਇਹਨਾਂ ਤੋਂ ਵੀ ਜਿਹੜੀ ਪੁੱਛਗਿੱਛ ਕਰੀਏ ਹੁਣ ਅਗਲੀ ਤਰੀਕ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ 24 ਤਰੀਕ ਲੱਗੀ ਹੈ ਤੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਕੋਰਡਿੰਗਲੀ ਜਿਹੜੇ ਆ ਦੋ ਦਿਨ ਦੀ ਪੁੱਛਗਿੱਛ ਕੀਤੀ ਗਈ ਹੈ ਜਿੰਦੇ ਚ ਕੱਲ ਵੀ 8-9 ਘੰਟੇ ਪੁੱਛਗਿੱਛ ਕੀਤੀ ਗਈ ਹੈ ਅੱਜ ਵੀ 8 ਘੰਟੇ ਜਿਹੜੀ ਪੁੱਛਗਿੱਛ ਕੀਤੀ ਗਈ ਹੈ ਔਰ ਬੜੀ ਡਿਟੇਲ ਦੇ ਵਿੱਚ ਕੀਤੀ ਗਈ ਹੈ ਕੁਐਸ਼ਨ ਸੀ ਜਿਹੜੇ ਕੁਐਸ਼ਨ ਸੀ ਇਹਨਾਂ ਨੂੰ ਦਿੱਤੇ ਵੀ ਨੇ ਨਾਲ ਇਹ ਸਾਨੂੰ ਦੇ ਰਟਨ ਦੇ ਵਿੱਚ ਜੜੀ ਰਿਪਲਾਈ ਦੇ ਤੇ ਬਾਕੀ ਅ ਜੋ ਸੁਪਰੀਮ ਕੋਰਟ ਦਾ ਅਗਲਾ ਆਰਡਰ ਆਏਗਾ ਉਹਦੇ ਬਾਰੇ ਤੁਹਾਨੂੰ ਬਾਅਦ ਦੇ ਵਿੱਚ ਬਰੀਫ ਕਰਾਂਗਾ